ਸਾਰੇ ਬਣਾ ਲਏ ਸਾਰੇ ਇੱਕ ਮੈਨੂੰ ਫੋਟੋ ਮਿਲਣੀ ਹੈ ਫੋਟੋ ਟੱਲੋ ਥੋੜਾ ਪਿਛੇ ਕਰੀ ਜਾ ਫੋਟੋ 10 ਮੀਟਰ ਬੋਲੇ ਇਨਸ਼ਾ ਅੱਏ ਕਾ ਸਾਹ ਪਰਵਾਨਾ ਸਾਹਿਬ ਨੂੰ ਜਿਹੜਾ ਹਾਂ ਪਦ ਸਰਪ੍ਰਸਤ ਬਣਾਇਆ ਜਾਂਦਾ ਕੇਂਦਰੀ ਕੋਰਤ ਦਵਾਰ ਸਿੰਘ ਸਵਾ ਦਾ ਉਸ ਵਾਰ ਤੇ ਜਕਾਰਾ ਛੱਡੋ ਬੋਲੇ ਹੋ ਨਿਹਾਲ ਬੁਲਾਵੇ ਨਿਆਲ ਹੋ ਜਾਵੇ ਸ਼ੀਸ਼ ਸਿੰਘਾ ਦੇ ਮਰ ਨੂੰ ਭਾਵੇ ਨਿਹਾਲ ਸ੍ਰੀ ਅਕਾਲ ਆਪਣੇ ਫੌਜਰ ਦੇ ਚਲਕਾ ਦੇ ਕੋਲ ਬਾਈਕ ਜੀ ਕੀ ਫਤਿਹ ਕੀ ਹੋਇਆ ਫੈਸਲਾ ਸਾਡਾ ਤਾਂ ਫੈਸਲਾ ਇਹੀ ਹੈ ਕਿ ਕੰਗਵੀਰ ਜੀ ਹੀ ਰਹਿਣ ਪਰ ਜੋ ਇੰਨੇ ਸਾਲਾਂ ਤੋਂ ਨਿਭਾ ਰਹੇ ਨੇ ਬਹੁਤ ਅਛਣ ਨਿਭਾ ਰਹੇ ਨੇ ਜੋ ਵੀ ਸਾਡੇ ਨਾਲ ਭੈਣਾ ਭਾਈਆਂ ਵਾਂਗੂ ਅਸੀਂ ਕੰਮ ਕਰ ਰਹੇ ਹਾਂ ਗੁਰਦੁਆਰੇ ਜੋ ਵੀ ਸੇਵਾ ਹੁੰਦੀ ਹੈ ਹੱਸ ਕੇ ਅੱਗੇ ਹੋ ਕੇ ਕਰਦੇ ਨੇ ਕਿੰਨੀ ਕਿਤੇ ਤੋਂ ਕਾਫੀ ਟਾਈਮ ਤੋਂ 20-22 ਸਾਲ ਹੋ ਗਏ 20-22 ਸਾਲ ਹੋ ਗਏ ਸਾਨੂੰ ਦੇਖਦੇ ਆ ਉਹ ਤੇ ਬਹੁਤ ਅੱਛੀ ਸੇਵਾ ਨਹੀਂ ਕੀਤੀ ਇੱਕ ਪ੍ਰੋਬਲਮ ਕੀ ਹੈ ਇਹ ਸੰਤ ਦਾ ਕੋਈ ਪ੍ਰੋਬਲਮ ਨਹੀਂ ਹੈ ਸੰਤ ਦਾ ਕੋਈ ਪ੍ਰੋਬਲਮ ਨਹੀਂ ਹੈ ਉਹਦੋਂ ਅਮਰਤਪਾਲ ਆਇਆ ਸੀਗਾ ਤੇ ਉਹ ਕਹਿੰਦੇ ਵੀ ਸਾਨੂੰ ਗੁਰਦੁਆਰੇ 'ਚ ਉਹ ਕਹਿੰਦੇ ਨੇ ਵੀ ਕਮਜਾ ਕਰਨਾ ਸੀ ਗੁਰਦੁਆਰੇ ਦੇ ਪ੍ਰਧਾਨ ਅਸੀਂ ਬਣਨਾ ਉਹ ਪਰੋਂ ਡਰਾਏ ਆ ਇਹ ਬਾਕੀ ਸੰਤ ਦਾ ਕੋਈ ਪਤਾ ਨਹੀਂ ਸੰਤ ਦਾ ਕੋਈ ਪਤਾ ਨਹੀਂ ਉਸ ਤੋਂ ਬਾਅਦ ਕੀ ਹੋਇਆ ਸਤਾਪ ਹੈਰਾਨ ਰਹਿ ਗਏ ਵੀ ਇੱਕ ਹੀ ਗੱਲ ਬਣੀ ਪੁਰਦੋਸ ਸੰਗਤ ਦੇ ਰੂਪ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ ਬੀਬੀ ਅਸੀਂ ਚਾਹੁੰਦੇ ਆ ਇਹ ਹੀ ਰਹਿਣ ਇਹ ਹੀ ਰਹਿਣ ਕੰਗਸਾ ਵੀ ਰਹਿਣ ਬਹੁਤ ਸੁਣਾ ਨਿਵਾ ਰਹੇ ਨੇ ਨਾਮਰਗਾ ਨਾ ਕੋਈ ਖਾਉਣਾ ਨਾ ਕੋਈ ਹਾਂ ਬਹੁਤ ਸੁਣਾ ਨਿਵਾ ਰਹੇ ਤੇ ਜਿਹੜੀ ਇਹ ਮੀਟਿੰਗ ਆ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਕੰਗਸਾਬ ਤੇ ਦਾਸ ਸਾਡੇ ਦੋਨਾਂ ਦੀ ਵਿਚਾਰ ਇਕੱਠੇ ਹੋਏ ਅਸੀਂ ਬੈਠੇ ਉਹ ਵਿਚਾਰਾਂ ਕੀਤੀਆਂ ਅਸੀਂ ਉਹਦੇ ਸਬੰਧ ਦੇ ਵਿੱਚ ਬੁਲਾਏ ਸੀ ਇਹਦਾ ਮੁੱਖ ਰੀਜਨ ਪਤਾ ਕੀ ਸੀ ਅੱਜ ਕੰਗਸਾਬ ਅਸਤੀਫਾ ਦੇਣ ਵਾਲੇ ਸੀ ਪ੍ਰਧਾਨਗੀ ਤੋਂ ਉਹਦਾ ਕਾਰਨ ਕੋਈ ਇਹ ਕੋਈ ਇਹ ਨਹੀਂ ਵੀ ਕੋਈ ਡਰ ਗਿਆ ਜਾਂ ਕਿਸੇ ਨਹੀਂ ਪਰ ਡਰਾਪਾ ਦਿੱਤਾ ਜਾ ਰਿਹਾ ਸੀ ਹੁਣ ਸਾਡੇ ਇਸ ਪ੍ਰਬੰਧ ਨੂੰ ਜੇਕਰ ਗੁਰੂ ਘਰ ਦੇ ਪ੍ਰਬੰਧ ਨੂੰ ਤੁਸੀਂ ਵੀ ਗੁਰੂ ਘਰਾਂ ਦੇ ਵਿੱਚ ਪ੍ਰਬੰਧ ਚਲਾਉਣ ਵਾਲੇ ਇੱਥੇ ਇੱਥੇ ਮੇਰੇ ਨਾਲ ਲਗਭਗ 20-25 ਕਮੇਟੀਆਂ ਆਈਆਂ ਨੇ ਤੁਹਾਡੇ ਗੁਰੂ ਘਰ ਦੇ ਵਿੱਚ ਜੇਕਰ ਕੋਈ ਸਰਕਾਰ ਆ ਕੇ ਕਵੇ ਵੀ ਅਸੀਂ ਪ੍ਰਬੰਧ ਨੂੰ ਚਲਾਉਣਾ ਹੈ ਅਸੀਂ ਹੁਣ ਸਾਡੇ ਇੱਥੇ ਸਰਕਾਰ ਦੇ ਕੁਝ ਨਮਾਇंदे ਜਿਹੜੇ ਸੀ ਉਹ ਇਹ ਗੱਲ ਕਹਿ ਰਹੇ ਸੀ ਵੀ 75 ਮੈਂਬਰ ਜਿਹੜੇ ਨੇ ਅਸੀਂ ਇਹਦੇ ਚ ਪਾਵਾਂਗੇ ਔਰ 75 ਮੈਂਬਰਾਂ ਤੋਂ ਬਾਅਦ ਉਹ 75 ਮੈਂਬਰ ਜਿਹੜੇ ਨੇ ਉਹ ਆਉਣਗੇ ਵੀ ਆਪ ਹੁਣ ਜਿਨ੍ਹਾਂ ਬੰਦਿਆਂ ਨੇ ਕਦੇ ਗੁਰੂ ਘਰ ਦਾ ਰਸਤਾ ਨਹੀਂ ਵੇਖਿਆ ਤੇ ਉਹਨਾਂ ਬੰਦਿਆਂ ਦੇ ਹੱਥਾਂ ਵਿੱਚ ਅਸੀਂ ਗੁਰੂ ਘਰ ਦਾ ਪ੍ਰਬੰਧ ਦੇ ਦਈਏ ਜਦੋਂ 30 ਸਾਲ ਤੋਂ ਅਸੀਂ ਸਾਰ ਬਰਿੰਦਰ ਸਿੰਘ ਕੰਗਜ ਉੱਤੇ ਸੇਵਾਵਾਂ ਕਰਦੇ ਵੇਖਦੇ ਉਹਨੇ ਪਿਆ ਉਦਾਹਰਨਾਂ ਸੀ ਹਰ ਇੱਕ ਜਗ੍ਹਾ ਦੀ ਦਿੰਨੇ ਆ ਸੋ ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਜਿਹੜੀ ਸੀ ਇਹ ਬੁલાਈ ਗਈ ਸੀ ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਆਤੀ ਸਤਿਕਾਰਯੋਗ ਡੀਐਸਪੀ ਸਤਾਰ ਮਨਜੀਤ ਸਿੰਘ ਜੀ ਅ ਅਸੀਂ ਜੋ ਬਲਵਿੰਦਰ ਸਿੰਘ ਜੀ ਉਹਨਾਂ ਨੇ ਆ ਕੇ ਇਸ ਚੀਜ਼ ਨੂੰ ਦੇਖਿਆ ਇਸ ਚੀਜ਼ ਨੂੰ ਮਹਿਸੂਸ ਕੀਤਾ ਵੀ ਕੰਗਸਾਪ ਜਿਹੜੇ ਨੇ ਅਸਤੀਫਾ ਨਾ ਦੇਣ ਤੇ ਉਹਦਾ ਰੀਜ਼ਨ ਇਹੀ ਹੈ ਵੀ ਸਾਡੇ ਗੁਰੂ ਘਰ ਦੇ ਕੰਮਾਂ ਦੇ ਵਿੱਚ ਸਰਕਾਰ ਦਾ ਜਿਹੜਾ ਦਖਲ ਹੈ ਉਹ ਅਸੀਂ ਬਿਲਕੁਲ ਜਿਹੜਾ ਹੈ ਅਸੀਂ ਕਿਸੇ ਤਰ੍ਹਾਂ ਵੀ ਸਰਕਾਰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਮੇਰਾ ਤਾਂ ਸੁਭਾਅ ਆ ਵੀ ਮੈਂ ਜਿਹੜੀ ਗੱਲ ਗੁਰੂ ਸਾਹਿਬ ਮੈਨੂੰ ਇਹ 32 ਦੰਦਾ ਚੁੱਕਵਾਉਂਦੇ ਨੇ ਮੈਂ ਉਹ ਗੱਲ ਕਰਦਾ ਮੈਂ ਤਾਂ ਪੂਰੀ ਮਾਰੇ ਮੇਰੇ ਕੋ ਕਰਾਉਂਦੇ ਨੇ ਜੇਕਰ ਸਾਡੇ ਇਸ ਗੁਰੂ ਘਰ ਦੇ ਪ੍ਰਬੰਧ ਵਿੱਚ ਵਿੱਚ ਸਰਕਾਰ ਦਾ ਦਖਲ ਰਹੇਗਾ ਤੇ ਜਿਵੇਂ ਸ਼ੰਭੂ ਦਾ ਮੋਰਚਾ ਲੱਗਿਆ ਜਾਂ ਖਨੋਰੀ ਦਾ ਮੋਰਚਾ ਲੱਗਿਆ ਉਹ ਮੋਰਚਾ ਹੀ ਰਾਜਪੁਰ ਚ ਉਦਾਂ ਦਾ ਹੀ ਖੜਾ ਕਰ ਸਕਦੇ ਆ ਬੰਬਾਈ ਜਿਹੜੀ ਪੋਲੀਟੀਕਲ ਪਾਰਟੀ ਹੈਗੀ ਤੁਸੀਂ ਕਹਿ ਰਹੇ ਰਾਜਨੀਤੀ ਹੋ ਰਹੀ ਹੈ ਇਹਦੇ ਵਿੱਚ ਕੀ ਕਾਰਨ ਹੈ ਜੀ ਕਿਉਂ ਇਸ ਤਰ੍ਹਾਂ ਹੋ ਰਿਹਾ ਹੈ ਜੀ ਧਾਰਨ ਜੀ ਹੁਣ ਜਿਹੜੇ ਬੰਦੇ ਹੁਣ ਸਰਕਾਰਾਂ ਦੇ ਜਿਹੜੇ ਹੁਣ ਚੁਣੇ ਹੋਏ ਨੇ ਚੁਣ ਕੇ ਫਿਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ ਸਾਡਾ ਸਾਥ ਦਿਓ ਸਾਡਾ ਸਾਥ ਦਿਓ ਸਾਡੇ ਨਾਲ ਤੁਰੋ ਜਾ ਕੇ ਜਦੋਂ ਐਮਐਲਏ ਕੋ ਜਾ ਕੇ ਬਹਿ ਜਾਂਦੇ ਨੇ ਤੇ ਫਿਰ ਉਹ ਕਹਿੰਦੇ ਸਾਨੂੰ ਪ੍ਰਧਾਨਗੀ ਬਸਲੇ ਤਾਂ ਸਾਰੀ ਕੁਰਸੀਆਂ ਦੇ ਹੀ ਨੇ ਪਰ ਇੱਥੇ ਤੇ ਕੁਰਸੀ ਕੋਈ ਪ੍ਰਧਾਨਗੀ ਦੀ ਲੱਗੀ ਨਹੀਂ ਇੱਥੇ ਤਾਂ ਕੋਈ ਹੈ ਹੀ ਨਹੀਂ ਕੁਰਸੀ ਥੱਲੇ ਗੱਡੇ ਲੱਗੇ ਹੋਏ ਨੇ ਪਰਵਾਨਾ ਜੀ ਪਹਿਲਾਂ ਵੀ ਇੱਕ ਦੇਖਣ ਨੂੰ ਵੀਡੀਓ ਆਈ ਸੀ ਜਦੋਂ ਉਹਰੇ ਲੋਕ ਜੇ ਇਕੱਠੇ ਹੋ ਕੇ ਆਏ ਸੀਗੇ ਤੇ ਅੱਜ ਵੀ ਜਿਹੜੀ ਇੱਕ ਹੋਰ ਮੀਟਿੰਗ ਤੁਹਾਡੇ ਕੋਲ ਕੀਤੀ ਗਈ ਹੈ ਕੰਨ ਸਾਹਿਬ ਜੀ ਕੀ ਉਸ ਚ ਮੈਂ ਤੁਸੀਂ ਹੁਣ ਅੱਗੇ ਦੀ ਹੈਗੀ ਹੈ ਜੀ ਦੇਖੋ ਮੈਂ ਅੱਗੇ ਦੀ ਐ ਤਾਂ ਵੀ ਅਸੀਂ ਤਾਂ ਸਾਹਿਬ ਦੇ ਨਾਲ ਅਸੀਂ ਇਸ ਪ੍ਰਬੰਧ ਦੇ ਵਿੱਚ ਵੀ ਨਾਲ ਦੇ ਨਾਲ ਅਸੀਂ ਸਰੀਰਕ ਤੌਰ ਤੇ ਵੀ ਨਾਲ ਅਸੀਂ ਤਨੋ ਮਨੋ ਤਨੋ ਮੀਨਾ ਦੇ ਨਾਲ ਸਾਨੂੰ ਜਦੋਂ ਇਹਨਾਂ ਨੇ ਆਵਾਜ਼ ਮਾਰੀ ਹੈ ਅਸੀਂ ਖੜੇ ਆ ਅੱਗੇ ਵੀ ਖੜੇ ਰਾਵਾਂਗੇ ਪਰ ਇਹਦੇ ਚ ਗੱਲ ਗੱਲ ਇਹ ਹੈ ਵੀ ਜਦੋਂ ਠੀਕ ਹੈ ਉਸ ਦਿਨ ਇਹ ਮਸਲਾ ਹੋਇਆ ਜਦੋਂ ਹੁਣ ਇੱਕ ਐਮਐਲਏ ਨੇ ਉਸ ਦਿਨ ਠੀਕ ਹੈ ਜੀ ਆ ਕੇ ਇਸ ਮਸਲੇ ਨੂੰ ਰੋਕਤਾ ਗੱਲ ਸਮਝਣ ਵਾਲੀ ਇੱਥੇ ਹੈ ਹੁਣ ਜਦੋਂ ਰੋਕਤਾ ਤੇ ਤੁਸੀਂ ਉਹ ਤੁਸੀਂ ਫਿਰ ਜੇ ਰੋਕਿਆ ਤੇ ਫਿਰ ਉਹ ਕੋਈ ਸਾਨ ਥੋੜੀ ਫਿਰ ਹੁਣ ਤੁਸੀਂ ਹੱਥ ਪਟਣ ਲੱਗ ਗਏ ਸਾਡੇ ਯਾਰ ਤੁਸੀਂ ਸਾਡੇ ਹੱਥ ਬਟਣ ਲੱਗ ਗਏ ਜੀ ਤੁਸੀਂ ਤੁਸੀਂ ਕਹਿੰਦੇ ਵੀ ਕੰਗਸਾਬ ਦਾ ਅਸਤੀਫਾ ਦੇ ਦੋ 75 ਮੈਂਬਰੀ ਕਮੇਟੀ ਕਿਹੜੀ 75 ਮੈਂਬਰੀ ਕਿਹੜੇ ਗੁਰੂ ਘਰ ਚ ਇੱਥੇ ਕਿਹੜੇ ਗੁਰਦੁਆਰਾ ਸਾਹਿਬ ਚ 75 ਮੈਂਬਰੀ ਕਮੇਟੀ ਮੈਨੂੰ ਕੋ ਜਵਾਬ ਦੇ ਦੇ ਵੀ ਕਿਹੜੇ ਗੁਰੂ ਘਰ ਦੇ ਵੀ 75 ਬੰਦੇ ਵੀ ਇੱਕ ਇੱਕ ਗੁਰਦੁਆਰਾ ਵਿਖਾ ਦੋ ਰਾਜਪੁਰੇ ਦੇ 75 ਮੈਂਬਰੀ ਸਾਡੇ ਤੇ 100 ਮੈਂਬਰੀ ਬਣਾ ਲਓ ਧਰਮ ਦੇ ਵਿੱਚ ਕਹਿੰਦੇ ਰਾਜਨੀਤੀ ਹਾਵੀ ਨਹੀਂ ਹੋਣੀ ਦੇਖੋ ਜੀ ਮੈਂ ਤੇ ਇੰਨੀ ਗੱਲ ਕਹਿਣਾ ਚਾਹਾਂਗਾ ਵੀ ਧਰਮ ਦੇ ਵਿੱਚ ਜਦੋਂ ਜਦੋਂ ਰਾਜਨੀਤੀ ਨੇ ਆ ਕੇ ਪੰਗਾ ਲਿਆ ਤੁਹਾਡੇ ਸਾਹਮਣੇ ਹੈ ਜੇ ਕੈਪਟਨ ਨੇ ਗੁ ਤੇ ਜੇ ਬਾਦਲਾਂ ਨੇ ਬਰਗਾੜੀ ਕਾਂਚ ਹੋਇਆ ਤੇ ਰਿਆ ਉੱਥੇ ਵੀ ਕੁਝ ਨਹੀਂ ਤੇ ਜੇ ਅੱਜ ਇੱਥੇ ਗੁਰੂ ਘਰ ਦੇ ਵਿੱਚ ਸਿਆਸਤ ਦੇ ਵਿੱਚ ਜੇਕਰ ਕੋਈ ਦੇਖੋ ਰਾਜ ਪੋਲਿਟਿਕਸ ਬਹੁਤ ਜੁਰਾਜ ਬਿਨਾਂ ਨਾ ਧਰਮ ਚੱਲਿਆ ਹੈ ਧਰਮ ਬਿਨਾਂ ਸਭ ਦਲਾ ਬਲਾ ਹੈ ਪਰ ਜਿਹੜੀ ਰਾਜਨੀਤੀ ਉਹ ਪੈਰ ਦੀ ਜੁੱਤੀ ਧਰਮ ਸਿਰ ਦਾ ਤਾਜ ਹੈ ਤੇ ਹੁਣ ਇਹ ਸਾਡੇ ਧਰਮ ਨੂੰ ਪੈਰਾਂ ਦੇ ਵਿੱਚ ਲਿਆਉਣ ਤੇ ਜੁੱਤੀ ਨੂੰ ਸਿਰ ਤੇ ਰੱਖਣੇ ਇਹ ਨਾ برداشت ਆਪਾਂ ਕਰਦੇ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਨਾਲ ਕੋਈ ਵਿਰੋਧ ਨਹੀਂ ਇੱਕ ਮਿੰਟ ਅਸੀਂ ਕਿਸੇ ਦੇ ਕੰਮ 'ਚ ਇੰਟਰਫੇਅਰ ਨਹੀਂ ਕਰਦੇ ਬਰਾਜਪੁਰੇ ਕੋਈ ਗੁਰੂ ਘਰ ਹੈ ਕੋਈ ਪੋਲੀਟੀਕਲ ਸਿਸਟਮ ਹੈ ਕੋਈ ਪ੍ਰਸ਼ਾਸਨਿਕ ਸਿਸਟਮ ਹੈ ਵੀਰ ਐਸ ਐਚਓ ਖੜੇ ਇਹਨਾਂ ਨੂੰ ਪਤਾ ਹੈ ਪੁਲਿਸ ਦੇ ਅਕਾਸੀ ਕਿਸੇ ਦੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਤੇ ਜਦੋਂ ਅਸੀਂ ਕਿਸੇ ਦੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਫਿਰ ਸਾਡੇ ਗੁਰੂ ਘਰਾਂ ਦੇ ਦਖਲਅੰਦਾਜ਼ੀ ਕਿਉਂ ਬਾਬਾ ਤੁਸੀਂ ਵੀ ਸੰਸਥਾ ਦੇ ਮੁਖੀ ਹੈਗੇ ਹੋ ਤੁਸੀਂ ਕੀ ਚਾਹੁੰਦੇ ਕਿਹਨੂੰ ਲੈਣਾ ਚਾਹੀਦਾ ਜੀ ਦੇਖੋ ਸਾਰੀ ਸੰਗਤ ਤਾਂ ਜਿਹੜਾ ਇੱਥੇ ਹੈਗਾ ਸਾਰੇ ਸੰਗਤ ਕੰਗਸਾਹਬ ਨੂੰ ਪਿਆਰ ਕਰਦੀ ਹੈ ਤੇ ਕੰਗਸਾਹਬ ਵੀ ਇੱਥੇ ਦੀ ਸੇਵਾਵਾਂ ਜਿਹੜੀਆਂ ਨੇ ਪਹਿਲਾਂ ਨਭਾਉਂਦੇ ਨੇ ਅੱਗੀ ਵੀ ਨਭਾਉਣਗੇ ਬਾਕੀ ਜਿਹੜੀ ਜੋ ਵਿੱਚ ਫੈਸਲਾ ਕੰਗਸਾਹਬ ਨੇ ਜਿਵੇਂ ਅਸੀਂ ਆਪਸ ਵਿੱਚ ਬੈਠ ਕੇ ਜੋ ਵਿਚਾਰਤਾ ਕੀਤੀ ਹੈ ਉਹ ਤੁਸੀਂ ਕੰਗਸਾਹਬ ਤੋਂ ਸੁਣੋ ਧੰਨਵਾਦ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸੰਗਤ ਨੇ ਕੀ ਫੈਸਲਾ ਕਰਿਆ ਅੱਜ ਦਾ ਜੋ ਇਕੱਠ ਰੱਖਿਆ ਸੀ ਬੜੀ ਥੋੜੇ ਸਮੇਂ ਦੇ ਵਿੱਚ ਮੇਰੀ ਬੇਨਤੀ ਸਵੀਕਾਰ ਕਰਕੇ ਸਾਰੇ ਗੁਰਦੁਆਰਾ ਸਹਿਬਾਨ ਦੇ ਮੁੱਖ ਸੇਵਾਦਾਰ ਸਾਰੀਆਂ ਧਾਰਮਿਕ ਜਥਿਆਂ ਦੇ ਆਗੂ ਸਹਿਬਾਨ ਸਾਰੇ ਨੌਜਵਾਨ ਬੱਚੇ ਜਿਹੜੇ ਸੇਵਾ ਕਰਦੇ ਨੇ ਵੱਖ-ਵੱਖ ਗੁਰੂ ਘਰਾਂ ਚ ਵੀ ਇੱਥੇ ਵੀ ਮੈਂ ਤਹਿ ਦਿਲੋਂ ਪ੍ਰਸ਼ਾਸਨ ਦਾ ਵੀ ਸਾਡੇ ਡੀਐਸਪੀ ਸਾਹਿਬ ਦਾ ਮਨਜੀਤ ਸਿੰਘ ਜੀ ਐਸਐਚਓ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇੱਥੇ ਆਉਣ ਦਾ ਮੇਰਾ ਰੋਮ ਰੀਣੀ ਸਾਰੀ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਹੜੇ ਥੋੜੇ ਜਿਹੇ ਸੱਦੇ ਤੇ ਇੱਥੇ ਅੱਜ ਮੇਰੇ ਨਾਲ ਖੜੇ ਨੇ ਇਹ ਕਿਉਂ ਖੜੇ ਆ ਇਸ ਕਰਕੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਪਿਛਲੇ ਲੰਮੇ ਸਮੇਂ ਤੋਂ ਦਾਸ ਤੁਹਾਡੇ ਸਹਿਯੋਗ ਨਾਲ ਚਲਾ ਰਿਹਾ ਹੈ ਬਹੁਤ ਵਧੀਆ ਪ੍ਰਬੰਧ ਹੈ ਅਗਰ ਕੋਈ ਪ੍ਰਬੰਧ ਵਿੱਚ ਘਾਟ ਹੋਵੇ ਮੈਂ ਇਹ ਕਿਹਾ ਸੀਗਾ ਵੀ ਸਰਕਾਰ ਨੂੰ ਵੀ ਮੇਰੀ ਕੋਈ ਸ਼ਿਕਾਇਤ ਹੈ ਦੱਸੋ ਸੰਗਤ ਵੱਲੋਂ ਕੋਈ ਸ਼ਿਕਾਇਤ ਦੱਸੋ ਕਿਸੇ ਤਰ੍ਹਾਂ ਦੇ ਵੀ ਉਹ ਕਹਿੰਦੇ ਕੋਈ ਸ਼ਿਕਾਇਤ ਨਹੀਂ ਹੈ ਫਿਰ ਤਾਂ ਧੱਕਾ ਤਾਂ ਜਿਵੇਂ ਮਰਜ਼ੀ ਸਰਕਾਰ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ ਵੀ ਤੁਹਾਡੇ ਸਹਿਯੋਗ ਨਾਲ ੱੱਕਾ ਵੀ ਨਹੀਂ ਕਰ ਸਕੂਗੀ ਸਰਕਾਰ ਨਾਪਾਕ ਕਰਨ ਦੇਵਾਂਗੇ ਹੁਣ ਜੋ ਸਾਡਾ ਫੈਸਲਾ ਹੋਇਆ ਤੁਹਾਡੇ ਸਹਿਯੋਗ ਨਾਲ ਬਈ ਜਿਹੜੀ ਸੰਗਤ ਹੈ ਜਿਵੇਂ ਮੈਨੂੰ ਕਹੇਗੀ ਮੈਂ ਉਸ ਤਰ੍ਹਾਂ ਹੀ ਚੱਲਾਂਗਾ ਉਸ ਤਰ੍ਹਾਂ ਹੀ ਸੇਵਾ ਕਰਾਂਗਾ ਨਹੀਂ ਕਹੇਗੀ ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ ਤੇ ਤੁਹਾਡੇ ਜੋੜਿਆਂ ਚ ਬੈਠਣ ਨੂੰ ਤਿਆਰ ਆ ਅਗਰ ਮੇਰੀ ਕੋਈ ਸ਼ਿਕਾਇਤ ਹੈ ਅਗਰ ਸੰਗਤ ਕਹੇਗੀ ਤਾਂ ਮੈਂ ਇਸ ਤਰ੍ਹਾਂ ਹੀ ਤੁਹਾਡੀ ਸੇਵਾ ਤੁਹਾਡੇ ਸਹਿਯੋਗ ਨਾਲ ਕਰਦਾ ਰਹਾਂਗਾ ਤੇ ਮੈਂ ਅੱਗੇ ਵਾਸਤੇ ਉਸ ਜਿਹੜੀ ਪ੍ਰਬੰਧਕ ਕਮੇਟੀ ਆ ਸਾਰੀ ਉਹੀ ਕੰਮ ਕਰੇਗੀ ਤੇ ਸਰਦਾਰ ਸਤਕਾਰਯੋਗ ਸਾਡੇ ਭਾਈ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਜੀ ਪਰਵਾਨਾ ਸਾਹਿਬ ਜੋ ਮੇਰੇ ਸੱਦੇ ਤੇ ਮੇਰੇ ਕਹਿਣ ਤੇ ਮੇਰੇ ਬੱਚਿਆਂ ਦੀ ਤਰ੍ਹਾਂ ਨੇ ਜਦ ਵੀ ਕਦੇ ਮੈਂ ਕਹਿੰਦਾ ਇਹਨਾਂ ਨੂੰ ਉਸੇ ਸਮੇਂ ਹਾਜ਼ਰ ਹੁੰਦੇ ਨੇ ਤੇ ਆਪਣਾ ਡਟ ਕੇ ਖੜਦੇ ਵੀ ਨੇ ਮੈਂ ਉਹਨਾਂ ਨੂੰ ਪ੍ਰਬੰਧਕ ਕਮੇਟੀ ਦਾ ਸਰਪ੍ਰਸਤ ਬਣਾਉਣਾ ਤੇ ਸਾਰੀ ਮੈਂ ਮੈਂ ਮੁੱਖ ਸੇਵਾਦਾਰ ਰਹਾਂਗਾ ਤੁਹਾਡੇ ਸਹਿਯੋਗ ਨਾਲ ਜੀ ਤੇ ਬਾਕੀ ਸਾਰੀ ਪ੍ਰਬੰਧਕ ਕਮੇਟੀ ਆ ਉਸ ਤਰ੍ਹਾਂ ਹੀ ਸੇਵਾ ਕਰਦੀ ਰਹੇਗੀ। ਪਰ ਤੁਸੀਂ ਪ੍ਰਧਾਨ ਸਾਹਿਬ ਕਹਿ ਰਹੇ ਆ ਵੀ ੱੱਕਾ ਹੋ ਰਿਹਾ। ਜੇ ਫਰਜ਼ੀ ਉਹ ੱੱਕਾ ਆ ਤਾਂ ਫੇਰ ਕੀ ਸਟੈਪ ਹੋਊਗਾ ਇਹ ਅਗਲਾ? ਜੇ ੱੱਕਾ ਹੋਏਗਾ ਤਾਂ ਅਸੀਂ ਡਟ ਕੇ ਸਾਰੀਆਂ ਪ੍ਰਬੰਧਕ ਕਮੇਟੀਆਂ ਸਾਰਾ ਸ਼ਹਿਰ ਤੇ ਸਾਰਾ ਇਲਾਕਾ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਜਿਵੇਂ ਵੀ ਸਾਰੇ ਸਾਰਿਆਂ ਦਾ ਫੈਸਲਾ ਹੋਏਗਾ ਉਸ ਤਰ੍ਹਾਂ ਅਸੀਂ ਡਟਾਂਗੇ ਤੇ ਉਸ ਤਰ੍ਹਾਂ ਗੁਰੂ ਘਰ ਦੀ ਜਿਹੜੀ ਅਸੀਂ ਸੇਵਾ ਉਹ ਗਲਤ ਹੱਥਾਂ ਚ ਨਹੀਂ ਜਾਣ ਦੇਵਾਂਗੇ ਜਿਸ ਤਰ੍ਹਾਂ ਕਿ ਪਹਿਲਾਂ ਅਮਰਤਪਾਲ ਜੋ ਪਹਿਲਾਂ ਇੱਥੇ ਪ੍ਰਧਾਨ ਰਿਹਾ ਗੁੰਡਾਗਰਦੀ ਕਰਦਾ ਰਿਹਾ ਤੇ ਗੁਰਦੁਆਰਾ ਦਾ ਸਮਾਨ ਹਾਲੇ ਤੱਕ ਵੀ ਉੱਥੇ ਘਰ ਪਹੁੰਚਿਆ ਪਿਆ ਜਿਹੜਾ ਨਹੀਂ ਵਾਪਸ ਆਇਆ ਉਹ ਜਿਹੜਾ ਹੈ ਉਹ ਇਸ ਤਰ੍ਹਾਂ ਦੇ ਪ੍ਰਬੰਧ ਅਸੀਂ ਗਲਤ ਹੱਥਾਂ 'ਚ ਨਹੀਂ ਜਾਣ ਦੇਣਾ ਪ੍ਰਧਾਨ ਜੀ ਕਿੰਨੇ ਮੈਂਬਰੀ ਕਮੇਟੀ ਹੈ ਜੀ ਇੱਥੇ ਹੁਣ ਹੁਣ ਇਸ ਤੇ 25 ਮੈਂਬਰੀ ਕਮੇਟੀ ਹੈ 18 ਸਾਡੇ ਮੈਂਬਰ ਨੇ ਤੇ 7 ਸਤਿਕਾਰਯੋਗ ਮੇਰੀਆਂ ਭੈਣਾਂ ਬੀਬੀਆਂ ਨੇ ਜਿਹੜੀਆਂ ਮੈਂਬਰ ਨਾਲ ਚੱਲ ਰਹੀਆਂ ਨੇ ਤੇ 25 ਦੇ 25 ਆਪਣੇ ਨਾਲ ਖੜੇ ਹੈ ਜੀ 25 ਦੇ 25 ਨਾਲ ਖੜੇ ਹੈ ਅੱਛਾ ਤੋਂ ਸਾਬ ਇੱਕ ਵੀ ਇੱਕ ਨਾ ਇਹ ਤਾਂ ਦੁੱਖ ਵਾਲੀ ਵੱਡੀ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਚਾਹਾਂਗਾ ਵੀ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਕਸਦ ਹੁੰਦਾ ਹੈ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ ਸਹੀ ਕਰਨਾ ਪਰ ਇੱਥੇ ਦੁੱਖ ਦੀ ਗੱਲ ਵੱਡੀ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਇਸ ਗੁਰੂ ਘਰ ਦੇ ਉੱਪਰ ਜਦੋਂ ਕਬਜ਼ੇ ਦੀ ਗੱਲ ਆਈ ਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇਸ ਇਲਾਕੇ ਦੇ ਚੁਣੇ ਹੋਏ ਨੁਮਾਇੰਦੇ ਨੇ ਸਰਜੀਤ ਸਿੰਘ ਜੀ ਗੜੀ ਮੈਂ ਸਪਸ਼ਟ ਤੁਹਾਡੇ ਸਾਹਮਣੇ ਚੈਨਲ 'ਚ ਲਾਈ ਉਹਨਾਂ ਦੇ ਵੱਲੋਂ ਵੀ ਉਹਨਾਂ ਦੇ ਬੰਦੇ ਜਿਹੜੇ ਨੇ ਮਤਲਬ ਕਿਸੇ ਨੇ ਗੱਲ ਕੀਤੀ ਨਹੀਂ ਹੈਗੀ ਉਹਨੂੰ ਡਰ ਥੋੜੀ ਹੈ ਕਿ ਜਦੋਂ ਸਾਨੂੰ ਇੱਥੇ ਉਹਨਾਂ ਦੇ ਵੱਲੋਂ ਵੀ ਇੱਥੇ ਆ ਕੇ ਮਤਲਬ ਇਸ ਪ੍ਰਬੰਧ ਵਿੱਚ ਦਖਲਅੰਜ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ ਪਰ ਇਹਦਾ ਜਵਾਬ ਲੋਕਾਂ ਨੇ ਆਉਣ ਵਾਲੇ ਸਮੇਂ ਚ ਆਪੇ ਦੇ ਦੇਣਾ ਹੈ ਧੰਨਵਾਦ ਜੀ ਸਰ ਜੀ ਅੱਜ ਸਵੇਰੇ ਪ੍ਰਸ਼ਾਸਨ ਵੀ ਖੜਿਆ ਹੈਗਾ ਕੰਗ ਸਾਹਿਬ ਦੀ ਮੀਟਿੰਗ ਵੀ ਹੋਈ ਹੈਗੀ ਹੈ ਸੰਗਤਾਂ ਵੱਲੋਂ ਫਿਰ ਅਨਾਲ ਕੀਤਾ ਗਿਆ ਸੀ ਕੰਗ ਸਾਹਿਬ ਵੀ ਇੱਥੇ ਪ੍ਰਧਾਨ ਰਹਿਣ ਕੀ ਕਿਹਾ ਦਾ ਅੱਜ ਸਵੇਰੇ ਮੈਨੂੰ ਪਤਾ ਲੱਗਾ ਸੀ ਵੀ ਕੰਗ ਸਾਹਿਬ ਕੁਝ ਆਪਣਾ ਉੜਿਆ ਕਹਿੰਦੇ ਸੀ ਵੀ ਅਸੀਂ ਕਿਸੇ ਉਹਨੂੰ ਪ੍ਰਧਾਨ ਨਿਯੁਕਤ ਕਰਾਂਗੇ ਪਰ ਲੇਕਿਨ ਜਿਹੜੀ ਸਾਰੀ ਸੰਗਤ ਜਦੋਂ ਮੈਂ ਇੱਥੇ ਆਇਆ ਸਾਰੀ ਸੰਗਤ ਨੇ ਦੁਬਾਰੇ ਆਹੀ ਕਿਹਾ ਵੀ ਸਾਡੇ ਜਿਹੜੇ ਪ੍ਰਧਾਨ ਕੰਗ ਸਾਹਿਬ ਹੀ ਰਹਿਣਗੇ ਕਿਉਂਕਿ ਸਾਨੂੰ ਇਹਨਾਂ ਤੋਂ ਕੋਈ ਦਿੱਕਤ ਨਹੀਂ ਹੈਗੀ ਤੇ ਉਹੀ ਸਾਰਾ ਕੁਝ ਦੇਖਣਗੇ ਜੇ ਪ੍ਰਧਾਨ ਸਾਹਿਬ ਕੋ ਰੋਲੋਗਲਾ ਪੈਂਦਾ ਇਹ ਤਾਂ ਪ੍ਰਸ਼ਾਸਨ ਦੇ ਉੱਪਰ ਵੀ ਔੜਾ ਮੋੜਾ ਆਊਗਾ ਜੇ ਫਿਰ ਤੁਸੀਂ ਨਾਲ ਖੜੇ ਐਸਾ ਕੁਝ ਨਹੀਂ ਹੋਏਗਾ ਨਾ ਹੀ ਹੋਇਆ ਨਾ ਹੀ ਹੋਣ ਦਵਾਂਗੇ ਸਰ ਜੀ ਤੁਹਾਡਾ ਵੀ ਇਹਦੇ ਵਿੱਚ ਬੜਾ ਵੱਡਾ ਸਹਿਯੋਗ ਹੈਗਾ ਪਤਾ ਲੱਗਿਆ ਸਰ ਕੋਈ ਗੱਲ ਨਹੀਂ ਆਦਾ ਪ੍ਰਮਾਤਮਾ ਨੇ ਸਾਨੂੰ ਇੱਕ ਬਖਸ਼ਿਆ ਵੀ ਹਾਂ ਵੀ ਗੁਰੂ ਘਰ ਦੀ ਸੇਵਾ ਕਰਨਾ ਸੀ ਕਰ ਰਹੇ ਹਾਂ